ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੇ ਸਾਹਮਣੇ ਗੀਤ ਪੇਸ਼ ਕਰ ਰਿਹਾ, ਦੋਵੇਂ ਮੋੜ ਹੀ ਮੁੜੀਂ ਨਾ ਜੇ ਤੂੰ ਮੰਜ਼ਿਲ ਤੇ ਜਾਣਾ। ਮੇਰੇ ਬਹੁਤ ਹੀ ਪਿਆਰੇ ਮਿੱਤਰ, ਸਾਡੇ CST ਸਾਹਿਬਾਨ ਸਰਦਾਰ ਮੇਵਾ ਸਿੰਘ ਜੀ ਭੱਟੀ, ਉਹਨਾਂ ਦੀ ਫਰਮਾਇਸ਼ ਤੇ ਇਹ ਗੀਤ ਪੇਸ਼ ਕਰ ਰਿਹਾ ਤੁਹਾਡੇ ਸਾਹਮਣੇ। ਇੱਕ ਪਿਓ ਆਪਣੇ ਨੌਜਵਾਨ ਪੁੱਤ ਨੂੰ ਕਿਸ ਤਰ੍ਹਾਂ ਸੁਨੇਹਾ ਦੇ ਰਿਹਾ ਕਿ ਜੇਕਰ ਪੁੱਤਰਾ ਤੂੰ ਜ਼ਿੰਦਗੀ 'ਚ ਕਾਮਯਾਬ ਹੋਣਾ ਤਾਂ ਇਹਨਾਂ ਦੋ ਗੱਲਾਂ ਦਾ ਖਿਆਲ ਰੱਖੀਂ। ਔਰ ਕਿਹੜੀਆਂ-ਕਿਹੜੀਆਂ ਦੋ ਗੱਲਾਂ ਨੇ, ਬਹੁਤ ਹੀ ਸੋਹਣੀਆਂ ਇਹ ਗੱਲਾਂ ਨੇ, ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਗੱਲਾਂ ਨੇ। ਜੇਕਰ ਇਹਨਾਂ ਦੋ ਗੱਲਾਂ ਦਾ ਨੌਜਵਾਨ ਧਿਆਨ ਰੱਖਣਗੇ ਤਾਂ ਉਹ ਜ਼ਰੂਰ ਜ਼ਿੰਦਗੀ 'ਚ ਕਾਮਯਾਬ ਹੋਣਗੇ। ਔਰ ਕਿਹੜੀਆਂ-ਕਿਹੜੀਆਂ ਦੋ ਗੱਲਾਂ ਨੇ, ਇਹ ਗੀਤ ਰਾਹੀਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਧਿਆਨ ਦੇ ਨਾਲ ਸੁਣਨਾ, ਜੇ ਤੁਹਾਨੂੰ ਗੀਤ ਚੰਗਾ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ। ਹੋ ਘਰੋਂ ਚੱਲਿਆ ਏਂ ਤੂੰ ਪੁੱਤਾ ਮਿੱਥੀ ਮੰਜ਼ਿਲ ਦੇ ਵੱਲੇ, ਮੇਰੇ ਚਾਰ ਕੁ ਸੁਝਾਅ ਨੇ ਲੈ ਜੀਂ ਬੰਨ੍ਹ ਕੇ ਤੂੰ ਪੱਲੇ। ਮੇਰੇ ਚਾਰ ਕੁ ਸੁਝਾਅ ਨੇ ਲੈ ਜੀਂ ਬੰਨ੍ਹ ਕੇ ਤੂੰ ਪੱਲੇ। ਖੱਬੇ ਮੋੜ ਉੱਤੇ ਠੇਕਾ, ਸੱਜੇ ਐਸ਼ ਦਾ ਠਿਕਾਣਾ, ਦੋਵੇਂ ਮੋੜ ਹੀ ਮੁੜੀਂ ਨਾ ਜੇ ਤੂੰ ਮੰਜ਼ਿਲ ਤੇ ਜਾਣਾ। ਦੋਵੇਂ ਮੋੜ ਹੀ ਮੁੜੀਂ ਨਾ ਜੇ ਤੂੰ ਮੰਜ਼ਿਲ ਤੇ ਜਾਣਾ। ਹੋ ਵੇਖ ਫਿਲਮਾਂ ਦੇ ਹੀਰੋ, ਚੁੱਕ ਲਈਂ ਨਾ ਦੁਨਾਲੀ, ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈਂ ਨਾ ਤੂੰ ਕਾਲੀ। ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈਂ ਨਾ ਤੂੰ ਕਾਲੀ। ਖੱਬੇ ਮੋੜ ਤੇ ਕਚਹਿਰੀ, ਸੱਜੇ ਮੋੜ ਤੇ ਹੈ ਥਾਣਾ, ਦੋਵੇਂ ਮੋੜ ਹੀ ਮੁੜੀਂ ਨਾ ਜੇ ਤੂੰ ਮੰਜ਼ਿਲ ਤੇ ਜਾਣਾ। ਦੋਵੇਂ ਮੋੜ ਹੀ ਮੁੜੀਂ ਨਾ ਜੇ ਤੂੰ ਮੰਜ਼ਿਲ ਤੇ ਜਾਣਾ। ਹੋ ਤੈਨੂੰ ਹੁਸਨ ਡਰਾਊ, ਪਰ ਸਿਦਕੋਂ ਨਾ ਡੋਲੀਂ, ਰਾਂਝੇ ਮਿਰਜ਼ੇ ਦੇ ਵਾਂਗੂੰ ਕੁੰਡਾ ਦਿਲ ਦਾ ਨਾ ਖੋਲ੍ਹੀਂ। ਖੱਬੇ ਮੋੜ ਤੇ ਸਲੇਟੀ, ਸੱਜੇ ਪੱਟ ਦਾ ਸਰ੍ਹਾਣਾ, ਦੋਵੇਂ ਮੋੜ ਹੀ ਮੁੜੀਂ ਨਾ ਜੇ ਤੂੰ ਮੰਜ਼ਿਲ ਤੇ ਜਾਣਾ। ਦੋਵੇਂ ਮੋੜ ਹੀ ਮੁੜੀਂ ਨਾ ਜੇ ਤੂੰ ਮੰਜ਼ਿਲ ਤੇ ਜਾਣਾ। ਹੋ ਸੱਚ ਕਹਿੰਦਾ ਹਰਪਾਲ, ਬੋਲ ਦਿਲੋਂ ਨਾ ਭੁਲਾਵੀਂ, ਯਾਰ ਪੈਣਗੇ ਬਣਾਉਣੇ ਪਰ ਸੋਚ ਕੇ ਬਣਾਵੀਂ। ਯਾਰ ਪੈਣਗੇ ਬਣਾਉਣੇ ਪਰ ਸੋਚ ਕੇ ਬਣਾਵੀਂ। ਖੱਬੇ ਡੋਗਰ ਹੈ ਬੈਠਾ, ਸੱਜੇ ਮੱਲ ਮਰਜਾਣਾ, ਦੋਵੇਂ ਮੋੜ ਹੀ ਮੁੜੀਂ ਨਾ ਜੇ ਤੂੰ ਮੰਜ਼ਿਲ ਤੇ ਜਾਣਾ।
ਦੋਵੇਂ ਮੋੜ ਹੀ ਮੁੜੀਂ ਨਾ, ਜੇ ਤੂੰ ਮੰਜ਼ਿਲ ਤੇ ਜਾਣਾ। ਦੋਵੇਂ ਮੋੜ ਹੀ ਮੁੜੀਂ ਨਾ, ਜੇ ਤੂੰ ਮੰਜ਼ਿਲ ਤੇ ਜਾਣਾ।